ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਇੱਕ ਤਾਜੀ ਮੈਂਹ ਵੱਡੀ ਸੂਣ ਵਾਲੀ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਦਿਖਾਵਾਂਗੇ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਹਰਨੈਲ ਸਿੰਘ ਜੀ, ਪਿੰਡ ਸੰਤਪੁਰਾ ਮੋੜ ਜੀ,
ਜ਼ਿਲ੍ਹਾ ਪੈਗਾ ਬਰਨਾਲਾ ਹਨਾ, ਤਪੇ ਤੋਂ ਪੱਖੋ ਕੈਂਚੀ ਵਾਲੇ ਰੋਡ ਤੇ।
ਬਰਨਾਲਾ ਜੀ। ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ
ਚੁਰਾਨਵੇਂ ਛੇ ਸੌ ਚੌਂਤੀ ਜੀ, ਸਤਾਸੀ ਦੋ ਸੌ ਛਿਆਲੀ।
ਚੁਰਾਨਵੇਂ ਛੇ ਸੌ ਚੌਂਤੀ ਸਤਾਸੀ ਦੋ ਸੌ ਛਿਆਲੀ।
ਸਤਾਸੀ ਦੋ ਸੌ ਛਿਆਲੀ ਜੀ।
ਜਿਹੜੇ ਆਪਾਂ ਮੱਝ ਦੇਖੀ ਹੈ ਨਾ ਜੀ, ਸੂਆ ਕਿਹੜਾ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਕਿਆ ਇੱਕ ਦਿਨ ਲੈਂਦੇ ਆ ਸੂਣ ਦੇ ਜੀ?
ਇਹ ਜੀ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਪੰਦਰਾਂ ਤਰੀਕ ਨੂੰ ਦਿਨ ਪੂਰੇ ਆ। ਤੇ ਪਿਛਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਲਿਆ ਇਹਦਾ?
ਪਿਛਲੇ ਸੂਏ ਦਾ ਦੁੱਧ ਪਿਆ ਜੀ ਵੀਹ ਕਿੱਲੋ ਜੀ।
ਵੀਹ ਕਿਲੋ ਚੋਇਆ ਨੈਟ ਜਾਵਾਂ।
ਹਾਂਜੀ ਹਾਂ।
ਟੀਕਾ ਵਧੀਆ ਭਰਾਇਆ ਵਾ ਐਤਕੀ?
ਹਾਂਜੀ।
ਤੇ ਆਪਾਂ ਦੱਸ ਦਾਂਗੇ ਕਿਹੜਾ ਭਰਿਆ ਵਾ ਟੀਕਾ।
ਹਾਂਜੀ।
ਠੀਕ ਹੈ। ਅੱਜ ਦਿਨ ਕਹਿ ਲੈ ਜੂ ਸਹੀ ਹੈ ਜੀ?
ਲੈ ਜੀ ਅੱਠ ਨੌ ਦਿਨ।
ਅੱਠ ਨੌ ਦਿਨ। ਗਰਮੀ ਦੇ ਹਿਸਾਬ ਨਾਲ ਅੰਦਾਜ਼ਾ ਲਾ ਸਕੇ ਵੀ ਐਤਕੀ ਵੀਹ ਮੰਨ ਕੇ ਲੈ ਲੈ ਜਾਂ ਵੀਹ ਤੋਂ ਕ੍ਰਾਸ ਕਰ ਸਕਦੀ ਹੈ।
ਨਹੀਂ, ਆਪਾਂ ਤਾਂ ਵੀਹ ਨੂੰ ਕਹਾਂਗੇ ਜਦੋਂ ਆਪਾਂ ਵੀਹ ਚੋਇਆ।
ਠੀਕ ਹੈ ਵੀ ਵੀਹ ਕਿਲੋ ਚੋਣ ਚਵਾ ਦੀ ਇੱਕ ਨੰਬਰ।
ਹਾਂਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਕੁੰਡਾ ਸਿੰਗ ਤੇ ਕੱਦ ਘਾਟ ਬਹੁਤ ਆ, ਕਿਸੇ ਚੰਗੇ ਬਰੀਡ ਨਾਮੀ ਸਾਹਣ ਦੀ ਹੋਊਗੀ। ਤੇ ਆਪ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਹੈ ਇਹ?
ਨਹੀਂ ਜੀ, ਹਰਿਆਣੇ ਤੋਂ ਲਿਆਂਦੀ ਸੀ ਜਦੋਂ।
ਠੀਕ ਹੈ, ਹਰਿਆਣੇ ਜਵਾਨਾਂ ਨੇ ਮੱਝ ਖਰੀਦੀ ਸੀ। ਤੇ ਕੱਦ ਘਾਟ ਦੇਖੋ ਜਮਾ ਕਿਆ ਬਾਤ ਆ। ਤੇ ਰਾਜੀ ਰੂਜੀ ਵੱਡੀ ਬੁੱਢੀ ਬਹੁਤ ਜ਼ਿਆਦਾ ਫੁੱਲ ਸਾਈਜ਼ ਆ, ਚੰਗੀ ਜਿੰਦ ਜਾਨ ਬਰੀਡ ਦੇ ਵਿੱਚ ਆ। ਐਦਾਂ ਦਾ ਝੋਟੇ ਜਾ ਕੇ ਮੇਲੇ ਜਿਹੜਾ ਦੁੱਧ ਚਵਾਈ ਦੇ ਹੁੰਦੀ ਆ ਉਹਨਾਂ ਨਾਲ ਟੱਕਰ ਦਿੰਦੀ ਆ। ਤੇ ਵੀਹ ਕਿਲੋ ਦੁੱਧ ਕਹਿ ਨਹੀਂ ਗੱਲ ਕੋਈ ਮਿਹਨਤ ਨਹੀਂ ਕਰਦਾ, ਇਹਦੀ ਗੱਲ ਵੀ ਵੀਹ ਕਿਲੋ ਬਿਰਲੀ ਬਿਰਲੀ ਟਾਮੀ ਦਿੰਦੀ ਆ ਕੋਈ। ਤੇ ਥਣ ਵੀ ਮੁੱਠੀ ਵਾਲਾ, ਤੇ ਭੂਰ ਸਰਲਾ ਤਾਂ ਨਹੀਂ ਕੋਈ ਥਣ ਚੋਂ ਕੋਈ?
ਨਹੀਂ ਜੀ ਨਹੀਂ, ਚੋਣ ਜਵਾਬ ਵੀ ਇੱਕ ਨੰਬਰ ਹੈ ਜੀ।
ਸੋ ਚਾਰੇ ਥਣਾਂ ਚੁੱਕ ਕੇ। ਸੋ ਕੱਦ ਕਾਠ ਬਹੁਤ ਆ, ਜਿੰਦ ਜਾਨ। ਹਜੇ ਇਹਦਾ ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਤੇ ਬਾਕੀ ਬੈਕ ਸਾਈਡ ਤੇ ਬਟਨ ਦੋ ਦਿਖਾਈ ਦਿੰਦੇ ਹੈਗੇ, ਤਾਂ ਦੇਖ ਸਕਦੇ ਹੋ ਬਟਨ ਵਾਲੀ ਝੋਟੀ ਆ। ਰਾਜੀ ਪਲੀ ਪੁਲੀ ਬਹੁਤ ਜ਼ਿਆਦਾ ਆ। ਬਾਕੀ ਥਣਾਂ ਦੇ ਵਿੱਚ ਬਿੱਥੀ ਬਹੁਤ ਆ ਤੇ ਜਿੰਦ ਜਾਨ ਬਰੀਡ ਬਰੂਡ ਬਹੁਤ ਆ। ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਨਹੀਂ ਕਿਸੇ ਪਾਸੇ। ਤੇ ਬਾਕੀ ਥਣਾਂ 'ਚ ਸਪੇਸ ਵਗੈਰਾ ਦੇਖੋ ਜੀ, ਕੋਈ ਇਹ ਨਹੀਂ ਗੱਲ ਵੀ ਥਣ ਨੇੜੇ ਰੱਖਦੀ ਆ। ਸੋ ਵੀਰੋ ਥਣਾਂ 'ਚ ਬਿੱਥੀ ਦੇਖੋ, ਚਾਰੇ ਥਣ ਨਿਖਣਵੇਂ। ਤੇ ਮੁੱਲ ਇਹਦਾ ਕੀ ਆ ਫਿਰ ਵੇਚਣ ਵਾਲਾ?
ਮੁੱਲ ਜਿਹੜਾ ਦੇਣ ਲੈਣ ਹੀ ਕਰਾਂਗੇ ਜੀ। ਹਾਂ ਨਾ ਜੀ, ਇੱਕ ਲੱਖ ਅੱਸੀ ਹਜ਼ਾਰ ਜੀ।
ਕਿੰਨਾ ਜੀ? ਇੱਕ ਅੱਸੀ। ਗੁੰਜਾਇਸ਼ ਮਾੜੀ ਮੋਟੀ
ਬਸ ਹੋਰ ਸੱਪੇ ਹੋਊ ਜੀ, ਇਹ 'ਚ ਬਾਹਲੀ ਨਹੀਂ ਹੋਣੀ ਜੀ।
ਨਹੀਂ ਵਿੱਚ ਇਦਾਂ ਦੇ ਮੰਗਣ ਨੂੰ ਢਾਈ ਮੰਗ ਲੈਂਦੇ, ਉਹ ਵੀ ਕੋਈ ਫਾਇਦਾ ਨਹੀਂ ਹਨਾ।
ਨਹੀਂ, ਉਹ ਕੋਈ ਫਾਇਦਾ ਨਹੀਂ।
ਸੋ ਜਾਇਜ਼ ਗੱਲ ਹੈਗਾ, ਮੰਗਣ ਨੂੰ ਮੈਂ ਢਾਈ ਮੰਗ ਲਈ, ਤਿੰਨ ਮੰਗ ਲਈ ਹਨਾ, ਵਿੱਚ ਬੰਦੇ ਡਰ ਜਾਂਦੇ ਆ। ਹੁਣ ਇੱਕ ਅੱਸੀ ਨੂੰ ਅਗਲੇ ਸਮਝ ਜਾਊ ਜਿਹੜੇ ਉਹ ਕਾਲ ਕਰ ਲੂਗਾ। ਸੋ ਵੀਰੋ ਚੀਜ਼ ਦੇ ਹਿਸਾਬ ਨਾਲ ਰੇਟ ਅਕੋਰਡਿੰਗ ਬਿਲਕੁਲ ਜਾਇਜ਼ ਆ, ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਪੂਰੀ ਵੱਡੀ ਆ। ਤੇ ਮਿਲਕ ਮੁਲਕ ਵੇਨ ਤੇ ਹਵਾਨਾ ਦੇਖੋ ਬੈਕ ਸਾਈਡ ਤੇ, ਇਹਨੇ ਭਰ ਜਾਣਾ ਦਿਨ ਹਜੇ ਭਾਈ ਇੱਕ ਹਫ਼ਤਾ ਸੂਣ ਚ ਇਹਦੇ।
ਹਫ਼ਤੇ ਤੋਂ ਵੱਧ ਲੈ ਜੀ, ਦਸ ਦਿਨ ਲੈ ਜੂਗੀ ਜੀ।
ਠੀਕ ਹੈ, ਦਸ ਹਜ਼ਾਰ ਦਾ ਕੁਛ ਦਾ ਕੁਛ ਬਣ ਜੂ ਜਮਾ। ਸੋ ਆਹ ਦੇਖੋ ਲੇਵਾ ਦੇਖੋ ਜਮਾ ਅੱਗੇ ਪਿੱਛੇ ਦਾ, ਜਿਹਨੂੰ ਕਹਿੰਦੇ ਵੀ ਹੱਥ ਐਂ ਕਰਕੇ ਦੂਜੇ ਪਾਸੇ ਹੱਥ ਖੋਲ ਦਿੰਦਾ ਵਪਾਰੀ, ਬਾਕੀ ਹਵਾਨਾ ਹੋਆ। ਤੇ ਮੋਟੀ ਡਾਢੀ ਵੀ ਮੂਹਰੋਂ ਕੰਬਲਾ ਕੋਈ ਜ਼ਿਆਦਾ ਮੋਟਾ ਨਹੀਂ ਇਹਦਾ। ਸੋ ਦੇਖੋ ਪਤਲੀ ਕੁੰਬਲੇ ਦੀ ਆ ਤੇ ਕੱਦ ਕਾਠ ਵੀ ਫੁੱਲ ਆ। ਤੇ ਅੱਗੇ ਤੋਕੜ ਗੱਭਣ ਦੇਖੀ ਜਾਂਦੇ ਜਿਹੜੀ ਆਪਾਂ ਜੀ।
ਇਹ ਕੈ ਮਹੀਨੇ ਤੋਕੜ ਗੱਭਣ?
ਇਹ ਅੱਠ ਮਹੀਨੇ ਦੀ ਗੱਭਣ ਹੈ ਜੀ।
ਅੱਠ ਮਹੀਨਿਆਂ ਦੀ ਗੱਭਣ, ਦੁੱਧ ਹਟ ਗਈ।
ਦੁੱਧ ਛੱਡਤੀ ਜੀ ਹੁਣ, ਅੱਠ ਸੱਤ ਦਿਨ ਹੋਏ ਆ।
ਕਹਿ ਦਿਨ ਮਾੜੇ ਮੋਟੇ ਥਣ ਪਾਸ ਕਰਾ ਦੂਗੀ।
ਬਸ ਖਿੱਚੇ ਤੋਂ ਚੀਪਾ ਚੂਪਾ ਜੀ ਬਣ ਚੱਲਿਆ ਹੋ ਜੀ, ਅੱਠ ਨੌ ਦਿਨ ਹੋ ਗਏ ਛੱਡੀ ਨੂੰ।
ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਈ ਵੀ ਹੈ ਜੀ।
ਚੌਥੇ ਦੀ ਗੱਭਣ ਹਨਾ?
ਹਾਂਜੀ।
ਤੇ ਦੁੱਧ ਕਿੰਨਾ ਦਿੱਤਾ ਤਾਜੀ ਨੇ?
ਦੁੱਧ ਅਠਾਰਾਂ ਕਿਲੋ ਜੀ।
ਠੀਕ ਹੈ, ਤੇ ਹੁਣ ਤੀਜੇ ਸੂਈ ਵੀ ਆ, ਚੌਥੇ ਦੀ ਆ ਕੇ ਗੱਭਣ।
ਹਾਂਜੀ।
ਟੀਕਾ ਵਧੀਆ ਭਰਿਆ ਵਾ।
ਹਾਂਜੀ।
ਤੇ ਭਾਅ ਇਹਦਾ ਕੀ ਰੱਖਿਆ?
ਇਹਦਾ ਭਾਅ ਨੱਬੇ ਹਜ਼ਾਰ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਤੋਰਾ ਵਗੈਰਾ ਇਹਦਾ ਦੇਖ ਸਕਦੇ ਹੋ, ਤੋਕੜ ਗੱਭਣ, ਚੌਥੇ ਸੂਏ ਲਈ ਗੱਭਣ, ਦੁੱਧੋਂ ਡਰਾਈ ਹੋ ਚੁੱਕੀ ਆ ਤੇ ਅਠਾਰਾਂ ਲੀਟਰ ਦੁੱਧ ਨੇ ਦਿੱਤਾ। ਥੋੜਾ ਡਰਦੀ ਪਈ ਆ ਕੈਮਰੇ ਨੂੰ ਦੇਖ ਬਾ। ਮੋੜ ਲੈ, ਮੋੜ ਲੈ ਵੀਰੇ, ਮੋੜ ਲੈ। ਸੋ ਦੇਖੋ ਮੂੰਹ ਮੱਥਾ ਚੰਗਾ, ਜਿੰਦ ਜਾਨ ਵੱਡੀ ਵੱਡੀ ਬਹੁਤ ਆ, ਬਲੀ ਬੁਲੀ ਵੀ ਬਹੁਤ ਜ਼ਿਆਦਾ ਆ। ਤੇ ਬਾਈ ਨੰਬਰ ਬੋਲਿਓ ਦੁਬਾਰਾ ਇੱਕ ਵਾਰੀ।
ਚੁਰਾਨਵੇਂ ਛੇ ਸੌ ਚੌਂਤੀ ਜੀ, ਸਤਾਸੀ ਦੋ ਸੌ ਛਿਆਲੀ।
ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂ ਤੇ ਉਹ ਨੱਬੇ ਹਜ਼ਾਰ ਚ ਅੰਦਰ ਹੋ ਜੂਗੀ।
ਹਾਂਜੀ।
ਪਿੰਡ ਆ ਗਿਆ ਆਪਣਾ ਸੰਗਤਪੁਰਾ, ਮੋੜ ਨਾਭਾ ਵੀ ਕਹਿੰਦਾ ਜਿਹਨੂੰ ਹਨਾ।
ਹਾਂਜੀ। ਹਾਂਜੀ, ਮੋੜ ਦਾ ਆਪਾਂ ਕਹਿੰਦੇ ਆ।
ਸੋ ਜ਼ਿਲ੍ਹਾ ਬਰਨਾਲਾ, ਪੱਖੋ ਕੈਂਚੇ ਜਦੋਂ ਪੱਤਾ ਪਿਆ ਰੋਡ ਜਾਂਦੇ, ਉੱਥੇ ਰੋਡ ਤੇ ਪੈਂਦਾ ਗਦਾਮਾਂ ਦੇ ਨਜ਼ਦੀਕ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ।